ਆ ਬੀਬੀ ਅਨਮੋਲ ਗਗਨ ਮਾਨ ਕਾਫੀ ਚਰਚਾ ਦੇ ਵਿੱਚ ਰਹੇ। ਪਹਿਲਾਂ ਤੇ ਭਾਈ ਉਹਨਾਂ ਦਾ ਜਿਹੜਾ ਉਹਨਾਂ ਨੇ ਵਰਡਿੰਗ ਲਿਖ ਕੇ ਅਸਤੀਫੇ ਵਾਲੀ ਗੱਲ ਕੀਤੀ ਵੀ ਮੈਂ ਅਸਤੀਫਾ ਦੇ ਰਹੀ ਹਾਂ, ਤੇ ਉਹ ਭਾਰੀ ਮਨ ਵਾਲੀ ਗੱਲ ਨਾਲ ਕਾਫੀ ਚਰਚਾ ਦੇ ਵਿੱਚ ਰਹੀ ਬਈ, ਸੋਸ਼ਲ ਮੀਡੀਆ ਤੇ ਕਾਫੀ ਚਰਚਾ ਹੋਈ ਉਸ ਚੀਜ਼ ਦੀ।
ਹੂੰ
ਫਿਰ ਉਹ ਅਸਤੀਫਾ ਇੱਧਰੋਂ ਜਾਣਾ ਤੇ ਫਿਰ ਉੱਧਰੋਂ ਵਾਪਸ ਆਉਣਾ, ਫਿਰ ਅਰੋੜਾ ਸਾਹਿਬ ਦੇ ਨਾਲ ਬੈਠ ਕੇ ਉਹਨਾਂ ਨੂੰ ਮਨਾ ਲੈਣਾ, ਉਹ ਸਾਰੀ ਗੱਲ ਤੇ ਲੋਕਾਂ ਦੇ ਪ੍ਰਤੀਕਰਮ ਵੀ ਉਵੇਂ ਉਵੇਂ ਹੀ ਬਦਲਦੇ ਰਹੇ ਜਿਵੇਂ ਇਹ ਸਾਰੀ ਗੱਲਬਾਤ ਬਦਲਦੀ ਰਹੀ।
ਹੂੰ
ਪਹਿਲਾਂ ਤੇ ਅਸਤੀਫਾ ਦੇਣ ਦੇ ਬਾਰੇ ਲੋਕਾਂ ਨੇ ਗੱਲਬਾਤ ਕੀਤੀ ਕਿ ਇੰਨੀ ਜਲਦੀ ਕੀ ਸੀ, ਇਹ ਤੇ 5 ਸਾਲ ਵੀ ਪੂਰੇ ਨਹੀਂ ਹੋਏ। ਤੇ ਫਿਰ ਉਹ ਦੂਜੇ ਪਾਸੇ ਯੂ ਟਰਨ ਆ ਗਿਆ ਵੀ ਇੰਨੀ ਜਲਦੀ ਕੀ ਸੀ ਵੀ ਤੁਸੀਂ ਮੰਨ ਵੀ ਛੇਤੀ ਗਏ। ਇਹ ਕਹਾਣੀ ਜੀ ਪੂਰੀ ਦੱਸਿਓ, ਅੰਦਰ ਦੀ ਕੀ ਗੱਲ ਹੋਈ, ਕਿਵੇਂ ਮਨ ਬਣਾ ਲਿਆ ਅਸਤੀਫਾ ਦੇਣ ਦਾ ਤੇ ਕਿਵੇਂ ਫਿਰ ਵਾਪਸੀ ਦਾ ਵੀ ਮਨ ਬਣ ਗਿਆ।
ਹਾਂ, ਬਸ ਇਹੀ ਹੈ, ਤੁਸੀਂ ਕਿਹਾ ਕਿ ਭਾਰੀ ਮਨ ਨਾਲ ਤੇ ਬਾਅਦ ਦੇ ਵਿੱਚ ਮਨ ਹੌਲਾ ਹੋ ਗਿਆ।
ਹੌਲਾ ਹੋ ਗਿਆ।
ਕਈ ਵਾਰ ਗੱਲਾਂ ਇਹ ਵੀ ਹੁੰਦੀਆਂ ਨੇ ਨਾ ਕਿ ਮਨ ਹੌਲਾ ਜਿਹੜਾ ਹੈ ਨਾ, ਉਹ ਹੀ ਕਰਨ ਕਰਾਉਣ ਵਾਸਤੇ ਜਗ੍ਹਾ ਨਹੀਂ ਲੱਭਦੀ, ਹਾਲਾਤ ਨਹੀਂ ਬਣਦੇ।
ਹੂੰ।
ਗੱਲ ਇਹ ਆ ਸੁਖਮ ਸਾਹਿਬ ਕਿ ਇਹ ਕਹਾਣੀ ਤੇ ਆਈਏ, ਉਸ ਤੋਂ ਪਹਿਲਾਂ ਦੀ ਕਹਾਣੀ ਜਿਹੜੀ ਆਪਾਂ ਸਮਝੀਏ ਥੋੜੀ।
ਜੀ।
ਆਰਟਿਸਟ ਬਹੁਤ ਆਏ ਨੇ ਰਾਜਨੀਤੀ 'ਚ ਤੇ ਉਹਨਾਂ ਆਰਟਿਸਟਾਂ ਦੇ ਵਿੱਚੋਂ ਹੀ ਭਗਵੰਤ ਮਾਨ ਹੋਰੀ ਵੀ ਤੁਹਾਡੇ ਸਾਹਮਣੇ ਹੀ ਆ।
ਹੂੰ।
ਕੁਝ ਆਏ, ਕੁਝ ਮੁੜ ਗਏ, ਸੰਨੀ ਦਿਓਲ ਵਰਗੇ, ਹਰਭਜਨ ਮਾਨ ਵਰਗੇ, ਕੁਲਦੀਪ ਮਾਣਕ ਵਰਗੇ, ਉਹਨਾਂ ਦਾ ਮਨ ਖੱਟਾ ਵੀ ਹੋਇਆ।
ਜੀ। ਹੂੰ।
ਹੰਸ ਜੀ ਵੀ ਆ, ਤੁਹਾਨੂੰ ਪਤਾ ਉਹਨਾਂ ਦੇ ਨਾਲ ਤੇ ਟ੍ਰੈਜਡੀ ਵੀ ਹੋ ਗਈ।
ਬਿਲਕੁਲ। ਜੀ ਜੀ ਜੀ।
ਠੀਕ ਹੈ ਜੀ। ਤਾਂ ਮਤਲਬ ਕਿ ਉਹ ਵੀ ਹੁਣ ਜੇ ਤੁਸੀਂ ਉਹਨਾਂ ਦਾ ਦਿਲ ਫੋਲ ਕੇ ਦੇਖੋਗੇ, ਹੰਸਰਾਜ ਹੰਸ ਦਾ ਕਿਤੇ ਆਫ the record ਬਹਿ ਕੇ ਗੱਲਬਾਤ ਕਰੋਗੇ, ਉਹ ਵੀ ਰਾਜਨੀਤੀ ਤੋਂ ਕੋਈ ਜ਼ਿਆਦਾ ਖੁਸ਼ ਨਹੀਂ ਹੈਗੇ, ਜਿੰਨਾ ਵੀ ਉਹਨਾਂ ਦਾ ਸਫ਼ਰ ਰਿਹਾ ਅਲਟੀਮੇਟਲੀ।
ਖੁਸ਼ ਨਹੀਂ ਹੈ, ਬਿਲਕੁਲ। ਜੀ।
ਹੁਣ ਇਸ ਬੀਬੀ ਬਾਰੇ ਮੈਂ ਪੱਕਾ ਤੇ ਨਹੀਂ ਮੈਨੂੰ ਪਤਾ, ਪਰ ਕਿਸੇ ਸੱਜਣ ਨੇ ਮੈਨੂੰ ਦੱਸਿਆ ਕਿ ਇਹਦੀ ਐਂਟਰੀ ਜਿਹੜੀ ਆਮ ਆਦਮੀ ਪਾਰਟੀ 'ਚ ਹੋਈ ਸੀ, ਉਹ ਇੱਕ ਬਹੁਤ ਵੱਡੇ ਸਿੰਗਰ ਦੇ ਥਰੂ ਹੋਈ ਸੀ।
ਹੂੰ।
ਕਿਸੇ ਸਮੇਂ ਉਹ ਸਿੰਗਰ ਮਾਨ ਸਾਹਿਬ ਦਾ ਬੜਾ ਨੇੜੂ ਸੀ, ਗੋਤੀ ਹੈ ਵੈਸੇ ਦੋਨੇ।
ਜੀ। ਹੂੰ।
ਠੀਕ ਹੈ ਜੀ। ਸ਼ਾਇਦ ਇੱਕ ਫਿਲਮ ਵੀ ਇਕੱਠਿਆਂ ਕੀਤੀ, ਹੁਣ ਤੇ ਸਾਰਿਆਂ ਨੂੰ ਪਤਾ ਲੱਗ ਜਾਣਾ।
ਲੱਗ ਹੀ ਜਾਣਾ ਜੀ।
ਯਾਨੀ ਉਸ ਟਾਈਮ ਚੰਗੀ ਬਣਦੀ ਸੀਗੀ ਦੋਨਾਂ ਦੀ, ਤੇ ਉਸ ਵੇਲੇ ਕਿਉਂਕਿ ਆਰਟਿਸਟ ਲਾਈਨ ਦੇ ਵਿੱਚੋਂ ਸੀ ਇਹ ਬੀਬੀ, ਤੇ ਇਹ ਬੀਬੀ ਫਿਰ ਆ ਗਈ ਆਮ ਆਦਮੀ ਪਾਰਟੀ 'ਚ।
ਜੀ।
ਪਰ ਕਈ ਥਾਵਾਂ ਤੇ ਇਹ ਚਰਚਾ ਵੀ ਚੱਲਦਾ ਆ ਕਿ ਅਸਲ ਦੇ ਵਿੱਚ ਚਲੋ ਬੀਬੀ ਦੀ ਐਂਟਰੀ ਹੋ ਗਈ, ਇਹਨਾਂ ਨੇ ਇੱਕ ਗੀਤ ਵੀ ਗਾਇਆ ਸੀ ਆਮ ਆਦਮੀ ਪਾਰਟੀ ਵਾਸਤੇ, ਕੁਝ ਕੰਮ ਕੀਤਾ, ਇੱਕ ਵਾਰੀ ਇਹਨਾਂ ਦੇ ਸੱਟ ਫੇਟ ਵੀ ਲੱਗ ਗਈ ਸੀ ਇੱਕ ਪ੍ਰਦਰਸ਼ਨ ਦੇ ਦਰਮਿਆਨ।
ਹੂੰ।
ਚਲੋ, ਪਰ ਜਿਹੜੀ ਟਿਕਟ ਇਹਨਾਂ ਨੂੰ ਮਿਲੀ, ਇਹ ਸਮਝਿਆ ਜਾਂਦਾ ਕਿ ਸ਼ਾਇਦ ਇਹ ਰਾਘਵ ਚੱਢਾ ਦੇ ਕੋਟੇ ਦੀ ਟਿਕਟ ਸੀ, ਖਰੜ ਵਾਲੀ।
ਹੂੰ। ਜੀ।
ਹੁਣ ਖਰੜ ਦੇ ਵਿੱਚ ਕੀ ਸੀ ਕਿ ਉਸ ਤੋਂ ਪਹਿਲਾਂ ਜੇ ਤੁਸੀਂ ਵੇਖੋਗੇ ਸਰ ਕਿ ਕੰਵਰ ਸੰਧੂ ਸਨ। ਕੰਵਰ ਸੰਧੂ ਜਰਨਲਿਸਟ ਸੀਗੇ।
ਹੂੰ।
ਕੰਵਰ ਸੰਧੂ ਜਦੋਂ ਆ ਗਏ ਤੇ ਜਿੱਤ ਵੀ ਗਏ, ਸਰਕਾਰ ਨਾ ਬਣੀ,
ਹੂੰ।
ਇਹਨਾਂ ਦੀ ਪਾਰਟੀ ਦੇ ਵਿੱਚ ਦੁਫਾੜ ਹੋ ਗਿਆ, ਮਤਲਬ ਕਿ ਸੁਖਪਾਲ ਖਹਿਰਾ ਤੇ ਉਹਨਾਂ ਦੇ ਸੰਗੀ ਸਾਥੀ ਸਨ ਕੁਛ ਜਿਹੜੇ, ਉਹ ਅੱਡ ਹੋ ਗਏ।
ਜੀ।
ਕੰਵਰ ਸੰਧੂ ਵੀ ਇੱਕ ਸਨ, ਉਹਨਾਂ ਦੀ ਨਹੀਂ ਬਣੀ, ਨਾ ਹੀ ਰਾਜਨੀਤੀ ਉਹਨਾਂ ਦੇ ਬਈ ਰਾਸ ਵੀ ਨਹੀਂ ਆਏ।
ਹੂੰ। ਰਾਸ ਵੀ ਨਹੀਂ ਆਈ ਬਾਅਦ ਦੇ ਵਿੱਚ। ਜੀ।
ਰਾਸ ਨਾ ਆਇਆ ਮੁਝੇ ਸਪਨਾ ਬਹਾਰ ਕਾ, ਯਾਰ ਨੇ ਹੀ ਲੂਟ ਲਿਆ ਘਰ ਯਾਰ ਕਾ।
ਹੂੰ ਹੂੰ। ਘਰ ਯਾਰ ਕਾ। ਜੀ।
ਤਾਂ ਗੱਲ ਇਹ ਆ ਕਿ ਉਦੋਂ ਵੀ ਜਿਹੜੇ ਖਰੜ ਵਾਲੇ ਸੀਗੇ ਨਾ, ਬਹੁਤੇ ਖੁਸ਼ ਨਹੀਂ ਸਨ।
ਹਾਂਜੀ, ਬਿਲਕੁਲ।
ਠੀਕ ਹੈ ਨਾ ਜੀ, ਵਿਧਾਇਕ ਚੁਣਿਆ, ਸਰਕਾਰ ਦੂਜਿਆਂ ਦੀ ਬਣ ਗਈ।
ਹੂੰ।
ਉਹ ਵਿਧਾਇਕ ਜਿਹੜਾ ਸੀਗਾ ਫਿਰ ਜਿਵੇਂ ਆਪਾਂ ਕਹੀਏ ਦੂਸਰੇ ਪ੍ਰੋਫੈਸ਼ਨ ਦਾ ਸੀਗਾ। ਫਿਰ ਉਸ ਤੋਂ ਬਾਅਦ ਕੰਵਰ ਸੰਧੂ ਜੀ ਦੇ ਨਾਲ ਵੀ ਟ੍ਰੈਜਡੀ ਹੋ ਗਈ ਸੀਗੀ ਪਰਿਵਾਰਕ ਤੌਰ ਤੇ, ਫਿਰ ਉਹ ਆਪਦੇ ਪੇਸ਼ੇ ਨੂੰ ਮੁੜ ਮੁੜ ਗਏ, ਮਤਲਬ ਕਿ ਰਾਜਨੀਤੀ ਛੱਡਤੀ।
ਜੀ। ਹੂੰ।
ਐਤਕੀ ਇਹ ਬੀਬੀ ਜਿੱਤ ਗਈ ਖਰੜ ਤੋਂ, ਮੰਤਰੀ ਬਣ ਗਈ। ਖਰੜ ਵਾਲਿਆਂ ਨੂੰ ਲੱਗਿਆ ਕਿ ਬਈ ਸਾਰੇ ਦੁੱਖ ਸਾਡੇ ਟੁੱਟ ਜਾਣਗੇ, ਹਾਲ ਪੁੱਛ ਲੈ ਤਾਂ ਹਨਾ ਦੁੱਖ ਟੁੱਟ ਜਾਣਗੇ।
ਜੀ। ਦੁੱਖ ਟੁੱਟ ਜਾਣਗੇ। ਜੀ।
ਤਾਂ ਮੰਤਰੀ ਜਦੋਂ ਬੀਬੀ ਬਣ ਗਈ, ਠੀਕ ਹੈ ਜੀ, ਕੰਮ ਚੱਲਿਆ, ਚਲੋ ਬੀਬੀ ਜੀ ਦੀ ਸ਼ਾਦੀ ਵੀ ਹੋ ਗਈ, ਇਸ ਦਰਮਿਆਨ ਸਾਰਾ ਕੁਝ ਹੋਇਆ।
ਹੂੰ। ਜੀ।
ਪਰ ਸਾਲ ਕੁ ਤੋਂ ਇਸ ਬੀਬੀ ਬਾਰੇ ਹੋਰ ਵੀ ਕਈ ਚਰਚੇ ਤੁਸੀਂ ਨਾਲ ਨਾਲ ਵੇਖੇ ਹੋਣੇ ਕਿ ਇਹਨਾਂ ਦਾ ਇੱਕ ਭਰਾ ਤਾ ਪੁਲਿਸ 'ਚ, ਉਹਨੇ ਕਾਫੀ ਉੱਥੇ ਸਰਗਰਮੀ ਵਧਾਈ ਹੋਈ ਸੀ, ਇੱਕ ਦੋ ਅਫਸਰਾਂ ਨਾਲ ਪੇਚਾ ਵੀ ਪਿਆ।
ਹੂੰ। ਜੀ। ਹੂੰ। ਜੀ।
ਫਿਰ ਮਤਲਬ ਕਿ ਕਈ ਪ੍ਰਕਾਰ ਦੇ ਉੱਥੇ ਚਰਚੇ ਚੱਲੇ। ਇਹ ਖੁਦ ਬੀਬੀ ਪਿਛਲੇ ਕੁਝ ਸਮੇਂ ਤੋਂ ਜੇ ਤੁਸੀਂ ਵੇਖੋਗੇ ਤਾਂ ਆਪ ਹੀ ਕਹਿ ਰਹੀ ਆ ਕਿ ਮੇਰਾ ਨਾਂ ਵਰਤ ਕੇ ਇੱਥੇ ਦਫ਼ਤਰਾਂ 'ਚ ਪੈਸੇ ਚੱਲ ਰਹੇ ਆ।
ਹੂੰ। ਚੱਲ ਰਿਹਾ।
ਇਹ ਤੇ ਔਨ ਰਿਕਾਰਡ ਕਿਹਾ ਨਾ ਬੀਬੀ ਜੀ ਨੇ।
ਜੀ ਜੀ, ਔਨ ਰਿਕਾਰਡ ਹੈ ਇਹ ਤੇ, ਮੈਨੂੰ ਲੱਗਦਾ ਸ਼ੁੱਕਰਵਾਰ ਨੂੰ ਹੀ ਆਪਾਂ ਗੱਲ ਕਰਕੇ ਗਏ ਸੀ ਸ਼ਾਇਦ।
ਹਾਂ ਜੀ ਬਿਲਕੁਲ, ਇਹ ਬੀਬੀ ਮਤਲਬ ਕਿ ਸ਼ਰੇਆਮ ਹਾਲੇ ਵੀ ਨਾਂ ਲਈ ਜਾਂਦੀ ਆ ਕਿ ਮੇਰੇ ਨਾਂ ਤੇ ਪੈਸਾ ਧੇਲਾ ਚੱਲਦਾ।
ਜੀ। ਹੂੰ।
ਤੇ ਇਸ ਤਰ੍ਹਾਂ ਦੀਆਂ ਚਰਚਾਵਾਂ ਤੇ ਪਹਿਲਾਂ ਵੀ ਚੱਲਦੀਆਂ ਸਨ ਖਰੜ ਦੇ ਨੇੜੇ ਤੇੜੇ।
ਜੀ। ਹੂੰ ਹੂੰ।
ਅੱਛਾ, ਖਰੜ ਦੀਆਂ ਸੜਕਾਂ ਦਾ ਤੁਸੀਂ ਹਾਲ ਵੇਖੋਗੇ, ਮੇਰਾ ਦੋਸਤ ਉੱਥੇ ਹੀ ਰਹਿੰਦਾ ਹੈ ਜੀ, ਖਰੜ ਤੋਂ ਨਾ ਥੋੜ੍ਹਾ ਜਿਹਾ ਹਟਵਾਂ, ਮਤਲਬ ਕਿ ਖੇਤਾਂ 'ਚ ਹੀ ਘਰ ਆ, ਬੜਾ ਨਜ਼ਾਰੇ ਵਾਲਾ, ਬੜੀ ਜਗ੍ਹਾ ਤੇ ਮੈਂ ਉਹਦੇ ਕੋਲ ਜਾਂਦਾ, ਇੱਥੋਂ ਹੀ ਨੇ ਆਪਣੇ ਲੋਕਲ ਤੇ ਸਾਡੇ ਨਾਲ ਰਿਹਾ ਤੇ ਪਿਆਰ ਹੈ ਤੇ ਚਲੇ ਜਾਈਦਾ ਜਦੋਂ ਵੀ ਜਾਈਏ।
ਜੀ। ਹੂੰ। ਜੀ। ਹੂੰ।
ਤੇ ਮੈਂ ਉੱਥੋਂ ਦੀਆਂ ਸੜਕਾਂ ਤੋਂ ਜਦੋਂ ਗੁਜ਼ਰਦਾ ਬਾਹਰਲੇ ਪਾਸੇ ਤੋਂ, ਤੇ ਇਦਾਂ ਲੱਗਦਾ ਕਿ ਯਾਰ ਆਪਾਂ ਚੰਗੇ ਉਹਨਾਂ ਨਾਲੋਂ।
ਜੀ। ਬਹੁਤ ਮਾੜਾ ਹਾਲ ਹੈ ਖਰੜ ਦੇ ਸਾਹਮਣੇ ਤੇ ਬਿਲਕੁਲ।
ਬਹੁਤ ਮੰਦਾ ਹਾਲ ਆ ਖਰੜ ਦੇ ਨੇੜੇ ਤੇੜੇ।
ਹੂੰ।
ਇੱਕ ਤੇ ਕੰਮ ਨਹੀਂ ਹੋਏ, ਦੂਜਾ ਕਿ ਪਰਿਵਾਰਕ ਮੈਂਬਰਾਂ ਦੀ ਸਰਗਰਮੀ ਨੇ, ਤੇ ਤੀਜਾ ਜਿਵੇਂ ਆਪਾਂ ਕਹਿ ਲਈਏ ਕਿ ਹੋਰ ਇੱਧਰ ਉੱਧਰ ਦੇ ਚਰਚੇ।
ਜੀ। ਹੂੰ। ਜੀ।
ਤਾਂ ਇਹਨਾਂ ਨੂੰ ਉਹਨਾਂ ਨੇ ਮਤਲਬ ਕਿ ਮੰਤਰੀ ਦੇ ਅਹੁਦੇ ਤੋਂ ਲਾਹ ਦਿੱਤਾ।
ਹੂੰ।
ਬਤੌਰ ਵਿਧਾਇਕਾ ਬੀਬੀ ਰਹਿ ਗਈ, ਬੋਲਦੀ ਬਾਲਦੀ ਹੈ ਨਹੀਂ ਸੀਗੀ ਪਾਰਟੀ ਵਾਲੇ ਕੰਮਾਂ 'ਚ, ਮਤਲਬ ਕਿ ਗੈਰ ਸਰਗਰਮ ਸੀਗੀ।
ਜੀ। ਹੂੰ।
ਜੇ ਤੁਸੀਂ ਦੇਖੋ ਕਿ ਇਸ ਸੈਸ਼ਨ ਦੇ ਵਿੱਚ ਤੇ ਬੀਬੀ ਨਜ਼ਰ ਆਈ ਹੈ, ਪਿਛਲੇ ਸੈਸ਼ਨ ਦੇ ਵਿੱਚ ਤੇ ਲੱਭੀ ਨਹੀਂ ਸੀ।
ਨਜ਼ਰ ਵੀ ਨਹੀਂ ਸੀ ਆਉਂਦੇ ਬੀਬੀ ਜੀ।
ਹੂੰ ਹੂੰ
ਤਾਂ ਕਹਿਣ ਦਾ ਮਤਲਬ ਇਹ ਆ ਕਿ ਇਹ ਸਾਰਾ ਕੁਝ ਜਿਹੜਾ ਸੀਗਾ ਉਹ ਜਿਵੇਂ ਚੜਿਆ, ਜਿਵੇਂ ਮਿਲਿਆ ਬੀਬੀ ਜੀ ਨੂੰ, ਨਾਲ ਦੀ ਨਾਲ ਹੀ ਕਹਿ ਲਓ ਕਿ ਇਹਨਾਂ ਦਾ ਫਿਰ ਸਿਆਸੀ ਤੌਰ ਤੇ ਪਤਨ ਵੀ ਸਟਾਰਟ ਹੋ ਗਿਆ।
ਜੀ। ਡਾਊਨਫਾਲ ਜੀ। ਹੂੰ ਹੂੰ ਹੂੰ
ਇਹ ਤੇ ਇੱਕ ਮੇਰਾ ਮਤਲਬ ਕਿ ਛੋਟਾ ਜਿਹਾ ਮੈਂ ਤੁਹਾਨੂੰ ਓਵਰਵਿਊ ਜਿਹਾ ਦਿੱਤਾ ਕਹਾਣੀ ਦਾ ਕਿ ਅਸਲ 'ਚ ਇਹ ਆ।
ਜੀ ਜੀ।
ਹੁਣ ਆ ਜਾਓ ਅਸਤੀਫੇ ਵਾਲੀ ਗੱਲ ਤੇ ਕਿ ਅਸਤੀਫਾ ਜਿਹੜਾ ਇਹਨਾਂ ਨੇ ਦਿੱਤਾ, ਇਹਨਾਂ ਦੇ ਵਿੱਚ ਦੇਖੋ ਰਾਜਨੀਤੀ ਨਾ, ਮਾਫ ਕਰਨਾ, ਪੰਜਾਬੀਆਂ ਨੇ ਬਣਾ ਲਈ ਆ ਖੇਡ।
ਹੂੰ।
ਠੀਕ ਹੈ ਜੀ, ਰਾਜਨੀਤੀ ਬਹੁਤ ਵੱਡੀ ਗੇਮ ਹੈ ਸਾਹਿਬ,
ਵੱਡੀ ਘਾਲਣਾ ਚਾਹੀਦੀ ਰਾਜਨੀਤੀ ਚ ਆਉਣ ਵਾਸਤੇ ਵੀ ਤੇ ਕਰਨ ਵਾਸਤੇ ਵੀ।
ਬਹੁਤ। ਇਹ ਬੀਬੀ ਜੀ ਦੀ ਮਤਲਬ ਕਿ ਸਮਝ ਹੀ MSP ਦੇ ਮੁੱਦੇ ਤੇ ਤੁਹਾਨੂੰ ਪਤਾ ਹੀ ਹੈ ਨਾ ਕਿਸ ਤਰ੍ਹਾਂ ਦੀ ਰਹੀ।
ਹੂੰ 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 ਜੀ।
ਉਹ ਇੱਕ ਐਸਾ ਬਿਆਨ ਸੀ ਕਿ ਭਾਈ ਜਿਸ ਨੇ ਅੱਜ ਤੱਕ ਖਹਿੜਾ ਨਹੀਂ ਛੱਡਿਆ।
ਸਭ ਤੋਂ ਜ਼ਿਆਦਾ ਮੈਨੂੰ ਲੱਗਦਾ ਚੇਤੇ ਵੀ ਲੋਕ ਉਸੇ ਬਿਆਨ ਨੂੰ ਹੀ ਕਰ ਰਹੇ ਹੁਣ ਵੀ।
ਇਹ ਸਿਆਸੀ ਤੌਰ ਤੇ ਕਿਸੇ ਵੀ ਬੰਦੇ ਦੀ ਜਿਹੜੀ ਪਰਪੱਕਤਾ ਹੈ ਨਾ, ਉਹਦੀ ਕਮੀ ਦਾ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਉਘੜਵਾਂ ਉਦਾਹਰਨ ਆ ਕਿ ਜਦੋਂ ਤੁਸੀਂ ਬਿਨਾਂ ਗੱਲ ਤੋਂ, ਬਿਨਾਂ ਕਿਸੇ ਤਜਰਬੇ ਤੋਂ ਰਾਜਨੀਤੀ ਚ ਆਓਗੇ ਤੇ ਤੁਹਾਡੇ ਨਾਲ ਅਈਓ ਵਾਪਰਨ ਦਾ ਹੀ ਖਦਸ਼ਾ ਰਹੇਗਾ।
ਜੀ। ਹੂੰ ਜੀ ਜੀ ਜੀ। ਹੂੰ ਜੀ ਜੀ।
ਅੱਛਾ, ਫਿਰ ਉਹ ਤੋਂ ਬਾਅਦ ਮਾਮਲਾ ਜਿਹੜਾ ਹੈ ਅਸਤੀਫੇ ਤੱਕ ਗਿਆ, ਤਾਂ ਉਹਦੀ ਵਜ੍ਹਾ ਇਹੋ ਹੀ ਆ ਕਿ ਬੀਬੀ ਨੂੰ ਤਵੱਜੋ ਮਿਲਣੋਂ ਗਈ, ਸਾਰਾ ਕੁਝ ਜਿਹੜਾ ਸੀਗਾ ਉਹ ਗਿਆ, ਕੰਮ ਵਗੈਰਾ।
ਹੂੰ ਜੀ।
ਮੇਰੇ ਖਿਆਲ ਦੇ ਨਾਲ ਜਿਵੇਂ ਉਹ ਦਫ਼ਤਰਾਂ ਦਾ ਬੀਬੀ ਹਾਲ ਸੁਣਾਉਂਦੀ ਆ, ਇਹਦਾ ਮਤਲਬ ਕਿ ਦਫ਼ਤਰਾਂ 'ਚ ਵੀ ਹਾਂਜੀ ਕੰਮਕਾਰ ਜਿਹੜਾ ਸੀ ਉਹ ਘਟ ਗਿਆ।
ਹੂੰ ਹੂੰ। ਪੁੱਛ ਗਿੱਛ ਖਤਮ ਹੀ ਹੋ ਗਈ ਸੀ ਜੀ।
ਤੇ ਅਖੀਰ ਫਿਰ ਇੱਕ ਜਿਹੜਾ ਹਥਿਆਰ ਹੁੰਦਾ ਹੁਕਮ ਦਾ ਹੀ ਯੱਕਾ ਕਿ ਬਾਈ ਆਪਦਾ ਤੇ ਹੁਣ ਜੋ ਹੋਣਾ ਹੀ ਆ, ਠੀਕ ਆ, ਤੇ ਚਲੋ ਇਧਰੋਂ ਵੇਖੀਏ।
ਹੂੰ ਜੀ।
ਮੇਰੇ ਖਿਆਲ ਦੇ ਨਾਲ ਬੀਬੀ ਜੀ ਦੀ ਜਿਹੜੀ ਤਸਵੀਰ ਕੇਜਰੀਵਾਲ ਜੀ ਦੇ ਨਾਲ ਵਾਇਰਲ ਹੋਈ ਆ 4 ਕੁ ਕੇ 5 ਕੁ ਦਿਨ ਪਹਿਲਾਂ ਦੀ, ਉਹ ਮੈਨੂੰ ਲੱਗਦਾ ਕਿ ਬੀਬੀ ਉਦਣ ਹੀ ਅਸਤੀਫਾ ਦੇ ਆਏ ਆ।
ਹੂੰ ਜੀ।
ਠੀਕ ਹੈ ਜੀ, ਅਸਤੀਫਾ ਇਹਨਾਂ ਦਾ ਪਿਆ ਸੀਗਾ, ਇਹਨਾਂ ਨੇ ਆਪ ਹੀ ਫਿਰ ਸੋਸ਼ਲ ਮੀਡੀਆ ਤੇ ਉਹ ਗੱਲ ਜਿਹੜੀ ਆ ਉਹ ਜਨਤਕ ਕਰ ਦਿੱਤੀ।
ਹੂੰ ਹੂੰ ਜੀ।
ਜਦ ਜਨਤਕ ਹੋ ਗਈ, ਆਮ ਆਦਮੀ ਪਾਰਟੀ ਨੂੰ ਵੀ ਸ਼ਾਇਦ ਇਸ ਗੱਲ ਦਾ ਅੰਦਾਜ਼ਾ ਨਹੀਂ ਸੀ ਕਿ ਇਹਨਾਂ ਦਾ ਅਸਤੀਫਾ ਤੇ ਲਤੀਫਾ ਬਣ ਜਾਏਗਾ ਇੱਕ ਤਰ੍ਹਾਂ ਨਾਲ ਲੋਕਾਂ ਦਾ, ਤੇ ਲੋਕਾਂ 'ਚ ਬਹੁਤ ਨੈਗੇਟਿਵ ਇਹਦਾ ਮਾਹੌਲ ਬਣਿਆ।
ਹੂੰ ਜੀ। ਅਸਰ ਜੀ ਜੀ।
ਹੁਣ ਹੁੰਦਾ ਕੀ ਆ ਕਿ ਪਹਿਲਾਂ ਜਿੰਨੀ ਕੁ ਮੈਨੂੰ ਜਾਣਕਾਰੀ ਮਿਲੀ ਹੈ ਕਿ ਸੰਧਵਾਂ ਸਾਹਿਬ ਦੀ ਡਿਊਟੀ ਵੀ ਲੱਗੀ, ਸੰਧਵਾਂ ਸਾਹਿਬ ਨੂੰ ਇਹ ਵੀ ਹੋਇਆ ਕਿ ਇਹਨਾਂ ਦਾ ਫੌਰੀ ਤੌਰ ਤੇ ਰਿਕਾਰਡ ਦੇ ਵਿੱਚ ਨਾ ਲਿਓ ਅਸਤੀਫਾ, ਮਤਲਬ ਕਿ ਉਧਰਲੀ ਕਾਰਵਾਈ ਜਿਹੜੀ ਸਪੀਕਰ ਦੇ ਤੌਰ ਤੇ ਕਰਨੀ ਆ ਉਹਨੂੰ ਰੋਕੋ ਤੇ ਮਨਾਓ।
ਹੂੰ ਜੀ।
ਬੀਬੀ ਜੀ ਨਹੀਂ ਮੰਨੀ, ਫਿਰ Aman Arora ਜਾਂਦੇ ਆ, ਉਹਨਾਂ ਨੇ ਹੁਣ ਕਿਸ ਤਰ੍ਹਾਂ ਕੀਤਾ ਕਿਸ ਤਰ੍ਹਾਂ ਨਹੀਂ ਕੀਤਾ ਉਹਦੇ ਤੇ ਨਾ ਜਾਈਏ।
ਹੂੰ
ਤਾਂ ਮਤਲਬ ਇਹਨਾਂ ਨੇ ਫਿਰ ਸਹਿਮਤੀ ਦੇ ਦਿੱਤੀ ਕਿ ਲਓ ਜੀ ਮੇਰਾ ਮਨ ਹੌਲਾ ਹੋ ਗਿਆ ਤੇ ਮੈਂ ਅਸਤੀਫਾ ਹੁਣ ਆਪਦਾ ਵਾਪਸ ਲੈਂਦੀ ਆ। ਪਰ ਉਹਦੇ 'ਚ ਵੀ ਜੇ ਤੁਸੀਂ ਪੋਸਟ 'ਚ ਦੇਖੋਗੇ, ਕੇਜਰੀਵਾਲ ਦਾ ਸ਼ਾਇਦ ਜ਼ਿਕਰ ਆ, Aman Arora ਦਾ ਜ਼ਿਕਰ ਆ, ਪਾਰਟੀ ਦਾ ਜ਼ਿਕਰ ਹੈ ਪਰ ਭਗਵੰਤ ਮਾਨ ਦਾ ਜ਼ਿਕਰ ਨਹੀਂ ਹੈਗਾ।
ਜੀ। ਜ਼ਿਕਰ ਹੈ ਜੀ। ਹੂੰ ਜ਼ਿਕਰ ਹੈ ਨਹੀਂ, ਬਿਲਕੁਲ ਬਿਲਕੁਲ <laughs> ਜੀ।
ਇਹ ਵੀ ਇੱਕ ਬੜੀ ਇੰਟਰਸਟਿੰਗ ਸ਼ਬਦਾਵਲੀ ਹੈ ਨਾ।
ਹੂੰ।
ਸੋ ਇਹ ਕਹਾਣੀ ਜਿਹੜੀ ਆ, ਮੈਨੂੰ ਇਉਂ ਲੱਗਦਾ ਕਿ ਚਲੋ ਠੀਕ ਆ, ਕਾਰਕ ਕੁਝ ਵੀ ਹੋ ਸਕਦੇ ਆ। ਜਿਸ ਤਰ੍ਹਾਂ ਦਾ ਮਾਹੌਲ ਬਣਾਇਆ ਇਸ ਅਸਤੀਫੇ ਨੇ, ਜਿਸ ਤਰ੍ਹਾਂ ਲੋਕਾਂ ਨੇ ਇਹਨਾਂ ਦਾ ਮਜ਼ਾਕ ਉਡਾਇਆ ਕਿ ਪਾਰਟੀ ਜਿਹੜੀ ਹੈ ਨਾ, ਇਹ ਜਿਵੇਂ ਆਈ ਸੀ ਉਹ ਵੀ ਇਹਦਾ ਹਸ਼ਰ ਜਿਹੜਾ ਹੈ ਉਹ ਸਟਾਰਟ ਹੋ ਚੁੱਕਾ।
ਜੀ।
ਸ਼ਾਇਦ ਇਸ ਗੱਲ ਨੂੰ ਠੱਲਣ ਵਾਸਤੇ ਕਿ ਬਈ ਇਹ ਗੱਲ ਹੋਰ ਨਾ ਫੈਲੇ, ਇਹਨਾਂ ਨੇ ਇਹ ਕੰਮ ਜਿਹੜਾ ਕੀਤਾ।
ਹੂੰ।
ਪਰ ਇੱਕ ਚੀਜ਼ ਤੁਸੀਂ ਦੇਖੋ ਕਿ ਨਾ ਤੇ ਅਸਤੀਫੇ ਦੀ ਕਾਪੀ ਜਨਤਕ ਹੋਣ ਦਿੱਤੀ ਇਹਨਾਂ ਨੇ, ਤੇ ਨਾ ਹੀ ਬੀਬੀ ਮਾਨ ਨੂੰ ਇਹਨਾਂ ਨੇ ਹੁਣ ਤੱਕ ਮੀਡੀਆ 'ਚ ਆਉਣ ਦਿੱਤਾ ਹੈ।
ਹੂੰ। ਜੀ ਜੀ ਜੀ। ਬਿਆਨ ਕੋਈ ਨਹੀਂ ਆਇਆ, ਬਸ ਕੱਲੀ ਉਹ ਗੱਲ ਹੀ ਆਈ ਹੈ, ਪੋਸਟ ਹੀ।
ਮਤਲਬ ਕਿ ਕਿਤੇ ਨਾ ਕਿਤੇ ਸ਼ਾਇਦ ਬੀਬੀ ਜੀ ਦੇ ਨਾਲ ਇਹੀ ਮਸਲਾ ਜਿਹੜਾ ਹੱਲ ਹੋਇਆ ਕਿ ਤੁਸੀਂ ਹੁਣ ਬਹੁਤਾ ਜ਼ਿਆਦਾ ਖਲਾਰਾ ਨਾ ਪਾਈਓ ਤੇ ਅਸੀਂ ਤੁਹਾਨੂੰ ਕੁਝ ਨਾ ਕੁਝ ਦਿੰਨੇ ਆ।
ਹੂੰ।
ਹੁਣ ਕੀ ਹੋਏਗਾ, ਕੰਮ ਕਾਰ ਆ ਜਾਂ ਮਤਲਬ ਕਿ ਕੋਈ ਹੋਰ ਅੰਦਰੂਨੀ ਹੋ ਸਕਦਾ ਕਲੇਸ਼ ਹੋਵੇ, ਉਹਦਾ ਨਿਬੇੜਾ ਹੋ ਜਾਵੇ, ਪਰ ਜਿੰਨਾ ਖਲਾਰਾ ਪੈਣਾ ਸੀ ਅਸਤੀਫੇ ਦਾ ਓਨਾ ਪੈ ਗਿਆ।
ਜੀ ਜੀ ਜੀ। ਹੂੰ। ਹੂੰ।
ਹੁਣ ਉਹ ਪ੍ਰਵਾਨ ਹੁੰਦਾ ਜਾਂ ਨਹੀਂ ਹੁੰਦਾ, ਇਹ ਤੇ ਬਾਅਦ ਦੀਆਂ ਗੱਲਾਂ ਨੇ ਜੀ।
ਜੀ, ਨਹੀਂ ਹੁੰਦਾ, ਬਿਲਕੁਲ ਬਿਲਕੁਲ। ਚਲੋ ਖੈਰ, ਉਹਦਾ ਫਾਇਦਾ ਵੀ ਕਿਸ ਨੂੰ ਹੁੰਦਾ, ਕਿਸ ਨੂੰ ਨਹੀਂ ਹੁੰਦਾ, ਇਹ ਵੀ ਹੁਣ ਹੌਲੀ ਹੌਲੀ ਪਤਾ ਲੱਗਣਾ। ਖੈਰ ਬਾਈ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ, ਬਹੁਤ ਬਹੁਤ ਮਿਹਰਬਾਨੀ ਨਾਲ ਜੁੜਨ ਵਾਸਤੇ। ਸੁਖੀ ਸਾਹਿਬ ਕਹਿ ਰਹੇ ਨੇ ਕਿ ਬਾਈ 1.5 ਸਾਲ ਆਹੋ ਡਰਾਮੇ ਚੱਲਣੇ ਕਹਿੰਦੇ ਇਹਨਾਂ ਦੇ ਹੁਣ, ਤੇ ਇੱਕ ਨੇ ਜਾਣਾ ਇੱਕ ਨੇ ਆਉਣਾ। ਖੈਰ ਗੁਰਦੀਪ ਜੀ ਕਹਿ ਰਹੇ ਨੇ ਕਿ ਬੀਬੀ ਦਾ ਸੁਭਾਅ ਬਹੁਤ ਗੁੱਸੇ ਵਾਲਾ ਹੈ, ਕਹਿੰਦੇ ਇੱਕ ਵਿਆਹ ਦੇ ਵਿੱਚ ਅਸੀਂ ਦੇਖਿਆ ਸੀ। ਤੇ ਇੱਕ ਕਮੈਂਟ ਅੰਮ੍ਰਿਤ ਰਾਜ ਜੀ ਦਾ, ਮਿੰਟੂ ਜੀ ਕਾਫੀ ਵਾਰੀ ਕਮੈਂਟ ਆ ਗਿਆ, ਇਹ ਕਹਿੰਦੇ ਕਿ ਆਦਮਪੁਰ ਦੇ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ 4 ਸਾਲ ਦੀ ਬੱਚੀ ਹੈ ਜਿਹੜੀ ਉਹ ਵੈਨ ਦੇ ਥੱਲੇ ਆ ਕੇ ਉਹਦੀ ਮੌਤ ਹੋ ਗਈ। ਇਹ ਕਾਫੀ ਚਰਚਾ ਦੇ ਵਿੱਚ ਹੈ ਇਹ ਖਬਰ ਵੀ, ਬਹੁਤ ਛੋਟੀ ਜਿਹੀ ਬੱਚੀ ਸੀ।
ਮਾੜੀ ਹੈ ਜੀ, ਮਾੜੀ ਗੱਲ ਹੈ ਜੀ। ਤੇ ਦੇਖੋ, ਤੇ ਜੋ ਵੀ ਨਿਯਮ ਨੇ, ਨੋਰਮਸ ਨੇ ਬੱਸਾਂ ਦੇ, ਉਹਨਾਂ ਨੂੰ ਫੋਲੋ ਕਰਨਾ ਚਾਹੀਦਾ ਸਕੂਲ ਵਾਲਿਆਂ ਨੂੰ, ਕਿਉਂਕਿ ਜਦੋਂ ਤੁਸੀਂ ਫੀਸ ਲੈਂਦੇ ਹੋ, ਸਰਵਿਸ ਦੇਣੀ ਵੀ ਤੇ ਤੁਹਾਡਾ ਬਈ ਬਣਦਾ ਨਾ, ਹੱਕ ਬਣਦਾ ਜੀ, ਬਿਲਕੁਲ।
ਜੀ। ਬਿਲਕੁਲ। ਹੂੰ। ਜ਼ਿੰਮੇਵਾਰੀ ਬਣਦੀ ਤੁਹਾਡੀ। ਜੀ ਜੀ ਬਿਲਕੁਲ ਜੀ। ਖੈਰ ਚਲੋ, ਬੱਲੀ ਸਾਹਿਬ ਕਹਿੰਦੇ ਨੇ ਕਿ ਜੇਕਰ ਬੀਬੀ ਦਾ ਅਸਤੀਫਾ ਮਨਜ਼ੂਰ ਕਰਦੇ ਤਾਂ ਫਿਰ ਡਾਕਟਰ ਸੁੱਖੀ ਦਾ ਵੀ ਪ੍ਰਵਾਨ ਕਰਨਾ ਪੈਣਾ ਸੀ ਕਹਿੰਦੇ। ਬਿਲਕੁਲ ਜੀ, ਇੱਕ ਚੋਣ ਅਜੇ ਦੇ।
ਹਾਂ, ਇਹ ਵੀ ਗੱਲ ਇਹਨਾਂ ਦੀ ਸਹੀ ਹੈ, ਬਿਲਕੁਲ ਬਿਲਕੁਲ ਇਹਨਾਂ ਦੀ ਗੱਲ ਵਾਜਬ ਆ, ਕਿਉਂਕਿ ਫਿਰ ਸੁਖੀ ਸਾਹਿਬ ਦਾ ਵੀ ਮਸਲਾ ਹੱਲ ਕਰਨਾ ਪਊਗਾ ਤੇ ਦੂਜੇ ਪਾਸੇ ਜ਼ਿਮਨੀ ਚੋਣ ਵੀ ਤੇ ਵੇਖੀ ਜਾਣੀ ਹੈ ਨਾ ਕਿ ਇੰਨੀਆਂ ਇਹ ਤੇ ਮੈਨੂੰ ਲੱਗਦਾ ਕਿ ਵੈਸੇ ਹੀ ਰਿਕਾਰਡ ਬਣ ਜਾਣਾ ਉਦੋਂ ਤੱਕ ਜ਼ਿਮਨੀ ਚੋਣਾਂ ਦਾ।
ਹੂੰ। ਹੂੰ। ਬਿਲਕੁਲ। <laughs> ਚੋਣਾਂ ਦਾ ਜੀ।
ਤੇ ਕਈ ਵਾਰ ਸੱਤਾ ਜਿਹੜੀ ਹੁੰਦੀ ਆ, ਉਹ ਇਹ ਵੀ ਵੇਖਦੀ ਹੈ ਨਾ ਕਿ ਅਸੀਂ ਕੋਈ ਜ਼ਿਮਨੀ ਚੋਣ ਅਫੋਰਡ ਕਰਦੇ ਆ ਕਿ ਨਹੀਂ।
ਨਹੀਂ, ਬਿਲਕੁਲ।
ਮਤਲਬ ਕਿ ਇਹ ਥੋੜੀ ਆ ਕਿ ਹੁਣ ਹਰੇਕ ਚੋਣ ਤੁਸੀਂ ਜਿੱਤੀ ਜਾਓਗੇ ਜਿੱਤੀ ਜਾਓਗੇ, ਅਨਬੀਟਨ ਤੇ ਕੋਈ ਰਹਿੰਦਾ ਨਹੀਂ ਆ।
ਹਾਂਜੀ ਹਾਂਜੀ ਬਿਲਕੁਲ। ਹੂੰ।
ਅੱਗੇ ਵੀ ਵੈਸੇ ਹਾਰੇ ਨੇ ਜ਼ਿਮਨੀ ਚੋਣ ਵੀ। ਕੋਈ ਇਹੋ ਜਿਹੀ ਤਿਲਕਵੀਂ ਜਗ੍ਹਾ ਤੇ ਜਾ ਕੇ ਅਸੀਂ ਕੋਈ ਐਸੀ ਪੁਆਟਲੀ ਨਾ ਖਾ ਬਈਏ ਕਿ ਮੁੜ ਕੇ ਸਾਡੇ ਤੋਂ ਉੱਠਿਆ ਨਾ ਜਾਵੇ।
ਹੂੰ, ਬਿਲਕੁਲ, ਇਹ ਵੱਡਾ ਵੱਡਾ ਸਵਾਲ ਵੀ ਹੁੰਦਾ ਤੇ ਵੱਡੀ ਚਿੰਤਾ ਵੀ ਹੁੰਦੀ ਹੈ।
ਇਹ ਵੀ ਤੇ ਸੱਤਾ ਸੋਚਦੀ ਹੈ ਨਾ ਜੀ। ਜੀ ਜੀ।